Punjabi ਏਕਤਾ ਪਾਰਟੀ ਦੇ ਗਠਨ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਤਿੱਖੇ ਬਿਆਨ ਦਾਗੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਨੇ ਸੁਖਪਾਲ ਖਹਿਰਾ ਉੱਤੇ ਦੋਸ਼ ਮੜ੍ਹਿਆ ਹੈ ਕਿ ਉਹ ਪੰਜਾਬ ਵਿਰੋਧੀ ਤਾਕਤਾਂ ਦੇ ਨਾਲ ਰਲੇ ਹੋਏ ਨੇ। ਸੰਧਵਾਂ ਨੇ ਨਾਮ ਨਾ ਦੱਸਦੇ ਹੋਏ ਇਹ ਖੁਲਾਸਾ ਕੀਤਾ ਹੈ ਕਿ ਖਹਿਰਾ ਦੀ ਉਹਨਾਂ ਵਿਅਕਤੀਆਂ ਨਾਲ ਬੈਠਕ ਹੋਈ ਹੈ ਜੋ ਕਿ ਹਰਸਿਮਰਤ ਬਾਦਲ ਨੂੰ ਬਠਿੰਡਾ ਤੋਂ ਜਿਤਾਉਣਾ ਚਾਹੁੰਦੇ ਨੇ। ਸੰਧਵਾਂ ਮੁਤਾਬਕ ਖਹਿਰਾ ਵੋਟ ਵੰਡਣ ਦੀ ਰਾਜਨੀਤੀ ਕਰ ਰਿਹਾ ਹੈ। ਇਸੇ ਦੇ ਨਾਲ ਹੀ ਸੰਧਵਾਂ ਨੇ ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕਾਂ ਬਾਰੇ ਵੀ ਭਵਿੱਖਬਾਣੀ ਕੀਤੀ ਹੈ।
ਦੇਖੋ ਜੀ, ਇਹ ਪੰਜਾਬ ਵਿਰੋਧੀ ਤਾਕਤਾਂ ਨਾਲ ਮਿਲ ਗਏ ਆ ਔਰ ਵੋਟ ਵੰਡਣ ਦੀ ਜਿਹੜੀ ਖਹਿਰਾ ਸਾਹਿਬ ਦੀ ਇੱਕ ਕਵਾਇਦ ਸ਼ੁਰੂ ਹੋ ਗਈ ਹੈ ਔਰ ਕਨਫਰਮ ਹੋ ਜਾਏਗਾ। ਇਹਨਾਂ ਦੀ ਚੰਡੀਗੜ੍ਹ ਮੀਟਿੰਗ ਵੀ ਹੋਈ ਹੈ ਇੱਕ ਦੋ ਬੰਦਿਆਂ ਨਾਲ, ਮੈਂ ਉਹਨਾਂ ਦਾ ਨਾਂ ਤੁਹਾਡੇ ਬਾਅਦ ਚ ਲੈ ਦਾਂਗਾ, ਜਿਹੜੇ ਚਾਹੁੰਦੇ ਨੇ ਕਿ ਆਪਣੀ ਇਹ ਜਿੱਤੇ, ਹਰਸਿਮਰਤ ਬਾਦਲ ਜਿੱਤੇ। ਤੋ ਹੁਣ ਉਹਨਾਂ ਦੀ, ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਔਰ ਉਹਨਾਂ ਦੇ ਸਾਥੀਆਂ ਦੀ, ਮੈਨੂੰ ਤਾਂ ਲੱਗਦਾ ਵੀ ਉਹਨਾਂ ਦੀ ਮੈਂਬਰੀ ਜਾਏਗੀ। ਹੁਣ ਵਿਧਾਨ ਸਭਾ ਦੇ ਮੈਂਬਰ ਤਾਂ ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਫੈਸਲਾ ਪਾਰਟੀ ਨੇ ਲੈਣਾ, ਪਰ ਜਿਹੜਾ ਉਹਨਾਂ ਦਾ ਜਿਹੜਾ ਕੰਡਕਟ ਹੈ, ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਫਲੋਟ ਕੀਤੀ ਹੈ, ਫਿਰ ਹੁਣ ਉਹ ਆਪਦੀ ਪਾਰਟੀ ਦੀ ਗੱਲ ਕਰਨਗੇ ਨਾ ਜੀ। ਹੁਣ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਤਾਂ ਨਹੀਂ ਰਹਿਣਗੇ।